ਬੇਸਿਕਲੀ ਇੱਕ ਫੈਮਿਲੀ ਡਿਸਪਿਊਟ ਆਪਸ ਵਿੱਚ ਹੈਗਾ। ਇੱਕ ਬਚਿੱਤਰ ਸਿੰਘ ਨਾਂ ਨੇ, ਰਿਟਾਇਰ DSP ਨੇ, ਜਿੰਨਾ ਕੁ ਪ੍ਰੀਲਿਮਿਨਰੀ ਪਤਾ ਲੱਗਾ CRPF ਚ।
CRPF?
ਉਹਨਾਂ ਦੇ ਜੋ ਇੱਥੇ ਹਾਲੀ ਪਤਾ ਲੱਗਾ ਜਿੰਨਾ ਕੁ ਸ਼ੁਰੂਆਤੀ ਵੀ ਉਹਨਾਂ ਦੀ ਦੋ ਮੈਰਿਜ, ਕੋਈ ਉਸੇ ਨੂੰ ਲੈ ਕੇ ਉਹਨਾਂ ਦਾ ਝਗੜਾ ਆਪਸ ਵਿੱਚ ਪਹਿਲੀ ਮੀਆਂ ਬੀਵੀ ਨਾਲ ਚੱਲਦਾ ਸੀ। ਅੱਜ ਕੋਈ ਉਹਨਾਂ ਦਾ ਝਗੜਾ ਹੋਇਆ ਵਾ ਤੇ ਇੱਥੇ ਹੀ ਸੜਕ ਤੇ ਹੀ ਉਹਨਾਂ ਦਾ ਕੋਈ ਗੱਲਬਾਤ ਕਰਕੇ ਤੇ ਜਦੋਂ ਵਾਪਸ ਜਾਣ ਲੱਗੇ ਆ, ਇਹਦੇ ਵਿੱਚ ਬਚਿੱਤਰ ਸਿੰਘ ਵੱਲੋਂ ਜਿਹੜੀ ਆਪਣੇ ਜਿਹੜਾ ਉਹਦਾ ਪਹਿਲਾ ਪਰਿਵਾਰੀ ਉੱਥੇ ਉਹਨਾਂ ਦੇ ਬੇਟੇ ਦੇ ਆ ਜੀ ਤੇ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੀ ਨੂੰਹ ਆ ਜੀ।
ਕਿੰਨੇ ਰਾਉਂਡ ਗੋਲੀ ਚੱਲੀ ਹੈ?
ਇਹ ਹਾਲੀ ਕਲੀਅਰ ਕਰ ਰਹੇ ਆ ਜੀ, ਹਾਲੀ ਸਰਚ ਕਰ ਰਹੇ ਆ ਮੌਕੇ ਦੀ।
ਹਸਪੀਟਲ ਦਾਖਲ ਹੈ ਸਾਰੇ?
ਉਹ ਜਿਹੜੇ ਇਹ ਇੰਜਰਡ ਨੇ, ਉਹ ਸਾਰਿਆਂ ਨੂੰ ਹਸਪੀਟਲ ਭੇਜ ਦਿੱਤਾ ਗਿਆ ਵਾ।
ਸਰ, ਇੱਥੇ ਨਾਕਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਕਹਿ ਰਹੇ?
ਉਹ ਸਾਰਾ ਰਾਉਂਡ ਅਪ ਕਰ ਲਿਆ ਗਿਆ ਬੰਦਾ ਜਿਹੜਾ ਵਾ।
ਜਿੰਨੇ ਗੋਲੀਆਂ ਚਲਾਈਆਂ, CRPF ਦਾ ਹੈ ਕਿ ਪੰਜਾਬ ਪੁਲਿਸ ਦਾ?
ਨਹੀਂ, CRPF ਵਿੱਚ ਨੇ, ਉਹ ਰਾਉਂਡ ਅਪ ਕਰ ਲਿਆ ਗਿਆ ਵਾ। ਬੇਸਿਕਲੀ ਏਰੀਆ ਜਿਹੜਾ ਇਹ ਮਜੀਠਾ ਰੋਡ ਥਾਣੇ ਦਾ ਵਾ, ਬੰਦਾ ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ ਵਾ।
ਸਰ, ਉਹ ਤੁਹਾਡੇ ਇੱਥੇ ਰਿਪੋਰਟ ਲਿਖਾਣਾ ਹੈ ਜਾਂ ਹਸਪਤਾਲ ਵਿੱਚ ਇਲਾਜ ਵਿੱਚ ਕਰਾਉਣਾ ਹੈ ਸੀ?
ਮੈਂ ਦੱਸ ਰਿਹਾ ਵੀ ਕੋਈ ਝਗੜੇ ਨੂੰ ਲੈ ਕੇ ਹਾਲੀ ਆਈ ਆ ਤੇ ਵਾਪਸ ਚਲੇ ਗਏ, ਸਾਡੇ ਕੋਲ ਰਿਪੋਰਟ ਕੋਈ ਨਹੀਂ ਹੋਈ, ਇੱਥੋਂ ਹੀ ਮੁੜ ਗਏ ਨੇ ਉਹ ਤੇ ਇੱਥੇ ਹੀ ਆ ਕੇ ਝਗੜਾ ਹੋਇਆ ਵਾ।
ਪਿਸਟਲ ਲਾਇਸੈਂਸ ਗੋਲੀ ਚਲਾਈ ਗਈ?
ਸਰ, ਮੌਤ ਵੀ ਕਹਿੰਦੇ ਹੋਈ।
ਪਰ ਉਹ ਸਾਰੀਆਂ ਚੀਜ਼ਾਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਸਭ ਕਲੀਅਰ ਹੋ ਜਾਏਗਾ।
ਤੁਸੀਂ ਕਹਿ ਰਹੇ ਨਾ ਬੰਦਾ ਫੜਿਆ ਗਿਆ ਵਾ?
ਬੰਦਾ ਰਾਉਂਡ ਅਪ ਹੋ ਗਿਆ ਵਾ ਜੀ। ਹਾਲੀ ਮੈਂ ਦੱਸ ਰਿਹਾ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਜਿਹੜੀ ਡਿਟੇਲ ਆ, ਇਹ ਏਰੀਆ ਪੈਂਦਾ ਵਾ ਥਾਣਾ ਮਜੀਠਾ ਰੋਡ ਦਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ?
ਮੈਂ ਕਿਹਾ ਜੀ ਹਾਲੀ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ, ਤੁਹਾਨੂੰ ਸਾਰਾ ਕੁਝ।
ਕਿਸੇ ਦੀ ਮੌਤ ਵੀ ਹੋਈ?
ਬ੍ਰਦਰ, ਐਡਮਿਟ ਕਰਵਾਇਆ ਗਿਆ ਵਾ, ਹਾਲੀ ਕੋਈ ਐਸੀ ਨਹੀਂ।
ਕਿੰਨੇ ਜਣੇ?
ਗੋਲੀ ਕਿਹੜੀ ਜਗ੍ਹਾ?
ਬ੍ਰਦਰ, ਐਡਮਿਟ ਕਰਵਾ ਦਿੱਤਾ ਗਿਆ ਵਾ।
ਕਿੰਨੇ ਜਣੇ ਐਡਮਿਟ ਕਰਾਏ ਆ?
ਤਿੰਨ ਜਣੇ ਐਡਮਿਟ।
ਤਿੰਨਾਂ ਤੇ ਗੋਲੀਆਂ ਲੱਗੀਆਂ ਜੀ?
ਬ੍ਰਦਰ, ਮੈਂ ਹਾਲੀ ਮੌਕੇ ਤੇ ਜਾਣਗੇ SHO Majitha road ਵੀ ਮੈਂ ਵੀ ਜਾਣਦਾ ਹਾਂ, ਫਿਰ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਫਰਦਰ ਅਸੀਂ ਸਟੇਟਮੈਂਟ ਦੇ ਸਕਦੇ ਇਹਦੇ 'ਚ।
ਠੀਕ ਹੈ ਜੀ। ਕੀ ਕਾਰਵਾਈ ਕੀਤੀ ਗਈ ਜੀ?
ਬ੍ਰਦਰ, ਮੈਂ ਦੱਸ ਰਿਹਾ ਵੀ ਮੌਕੇ ਤੇ ਜਿਹੜੇ SHO Majitha road ਨੇ ਆ ਚੁੱਕੇ ਨੇ, ਉਹਨਾਂ ਵੱਲੋਂ ਜਿਹੜੀ ਆ ਫਰਦਰ ਹੁਣ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਜਾਊ ਕਿਉਂਕਿ ਏਰੀਆ ਉਹਨਾਂ ਦਾ ਜੁਰੀਡਿਕਸ਼ਨ ਬਣਦੀ ਸੀ।
ਇਹ ਕਿੱਥੇ ਕਿਹੜੇ ਇਲਾਕੇ 'ਚ ਰਹਿੰਦੇ ਸੀ ਇਹ ਪਰਿਵਾਰ?
ਇਹ ਫਿਲਹਾਲ ਪਿਛਲਾ ਪਿੰਡ ਦੇ ਇਹਨਾਂ ਦਾ ਬਲੱਗਣ ਹੈ ਜੀ ਤੇ ਇੱਥੇ ਕਿਰਾਏ ਦੇ ਦੱਸ ਰਹੇ ਵੀ ਨਹਿਰੂ।
ਸਰ, ਕੀ ਮਾਮਲਾ ਕੀ ਹੈ ਜੀ ਆਪਣਾ?
ਅਸੀਂ ਇੱਥੇ ਮੌਕੇ ਤੇ ਆਏ ਹਾਂ ਜੀ, ਇੱਕ ਬੰਦਾ ਰਾਉਂਡ ਅਪ ਕੀਤਾ, ਇਹਨੇ ਗੋਲੀ ਚਲਾਈ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਹੋਇਆ ਤੁਹਾਡੇ ਸਾਹਮਣੇ ਉਹ ਕਰ ਦੱਸ ਹਾਂਜੀ, ਰਾਉਂਡ ਅਪ ਕਰ ਲਿਆ।
ਸਰ, ਬੰਦਾ ਗ੍ਰਿਫਤਾਰ ਕੀਤਾ ਗਿਆ ਜੀ? ਪਿਸਤੌਲ ਉਹਦੀ ਆਪਣੀ ਸੀ ਜਾਂ ਲਾਇਸੈਂਸ ਸੀ?
ਇਹ ਵੈਰੀਫਾਈ ਕਰਨਾ ਜੀ ਅਜੇ।
ਸਰ, ਮਾਮਲਾ ਕੀ ਪਤਾ ਲੱਗਾ ਜੀ? ਕੀ ਮਾਮਲਾ ਕੀ ਹੈ ਸਾਰਾ?
ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ ਜੀ ਤੇ ਇਸੇ ਤਹਿਤ ਇਹਨੇ ਗੋਲੀ ਚਲਾਈ ਹੈ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਦੇ ਵੱਲੋਂ ਯਾਰ?
ਤਾਂ ਦੋ ਤੋਂ ਤਿੰਨ ਰਾਉਂਡ ਫਾਇਰ ਹੋਏ ਆ, ਬਾਕੀ ਅਸੀਂ ਵੈਰੀਫਾਈ ਕਰ ਰਹੇ
ਕਿੰਨੇ ਬੰਦੇ ਜਿਹਨੂੰ ਗੋਲੀ ਲੱਗੀ ਉਹਦੀ ਮੌਤ ਹੋ ਚੁੱਕੀ ਹੈ?
ਹਾਂ। ਹਜੇ ਇਸ ਬਾਰੇ ਕਲੀਅਰ ਨਹੀਂ ਕਰ ਰਹੇ।
ਸਰ, ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ ਜੀ?
ਇੱਕ ਬੰਦੇ ਤੇ ਲੱਗੀ ਹੈ ਜੀ, ਬਾਕੀ ਹਜੇ ਕਲੀਅਰ ਨਹੀਂ ਹੈ।
ਫਿਰ ਉਹਨਾਂ ਨੂੰ ਕੁੱਟਿਆ ਫਿਰ ਬਾਕੀਆਂ ਨੂੰ?
ਨਹੀਂ ਜੀ, ਹਸਪੀਟਲ ਹੈ ਜੀ।
ਪ੍ਰੇਮ ਕਹਿ ਰਹੇ ਨਾ ਜ਼ਖਮੀ ਹੋਏ ਨੇ, SHO ਸਾਹਿਬ ਕਹਿ ਰਹੇ ਜ਼ਖਮੀ ਹੋਏ ਤਿੰਨੇ, ਪਰ ਉਹਨਾਂ ਨੂੰ ਆਪਾਂ ਹਸਪੀਟਲ ਭੇਜਤਾ।
ਹਾਂਜੀ, ਹਸਪੀਟਲ ਗਏ ਆ, ਬਾਕੀ ਹਸਪੀਟਲ ਜਾ ਕੇ ਵੈਰੀਫਾਈ ਕਰਦੇ ਆ।
ਸਰ, 24 ਘੰਟੇ ਨਾਕਾ ਲੱਗਣ ਦਾ ਤੁਹਾਡਾ ਬਾਹਰ ਮੁਲਾਜ਼ਮ ਅੱਜ ਕਿੱਥੇ ਸੀ?
ਨਹੀਂ, ਇੱਥੇ ਮੁਲਾਜ਼ਮਾਂ ਨੇ ਰਾਉਂਡ ਅਪ ਕੀਤਾ ਜੀ ਉਹਨਾਂ ਨੂੰ।
ਠੀਕ ਹੈ ਜੀ, ਓਕੇ।